ਆਪਾਂ ਆਰਟੀਫੀਸ਼ੀਅਲ ਇੰਟੈਲੀਜੈਂਸ ਦੇ ਵਿੱਚ ਪੰਜਾਬੀ ਨਹੀਂ ਹੈਗੀ, ਆਪਾਂ ਉਹ ਲੈ ਕੇ ਆਉਣੀ ਹੈ। ਮੈਂ ਕਿਹਾ ਜੀ, ਮੈਂ ਸਰਕਾਰ ਵੱਲੋਂ ਜੋ ਕਰੂੰਗਾ, ਤੁਸੀਂ ਕਹੋਗੇ ਮੈਂ ਕਰੂੰਗਾ।
ਜੀ, ਕੋਈ ਲਾਇਬ੍ਰੇਰੀ ਵੀ ਬਣਾਈ ਜਾਏਗੀ ਇਹਨਾਂ ਦੀ ਯਾਦ 'ਚ ਜੀ?
ਇਹਨਾਂ ਦੀ ਯਾਦ ਦੇ ਵਿੱਚ ਜੋ ਵੀ ਮੈਨੂੰ ਮਿਲਿਆ ਇਹਨਾਂ ਦੇ ਸ਼ਾਇਰ ਦੋਸਤਾਂ ਮਿੱਤਰਾਂ ਵੱਲੋਂ, ਸਾਰਾ ਮੰਗ ਪੱਤਰ ਜਿਹੜਾ ਪੂਰਾ ਹੋਊਗਾ। ਇਹਨਾਂ ਦੇ ਨਾਂ ਤੇ ਕੁਝ ਵੀ ਬਣਾ ਦਿਓ, ਕੋਈ ਪੰਜਾਬੀ ਮਾਂ ਬੋਲੀ ਦੀ ਸੇਵਾ ਹੀ ਹੋਊਗੀ ਉਹ ਤਾਂ।
ਕਿਉਂਕਿ ਯੂਥ ਵਾਸਤੇ ਬੜਾ
ਪਾਤਰ ਅਵਾਰਡ ਸ਼ੁਰੂ ਕਰਾਂਗੇ। ਜਿਸ ਤਰ੍ਹਾਂ ਅਰਜਨ ਅਵਾਰਡ ਹੈ, ਉਹ ਖੇਡਾਂ ਵਾਸਤੇ, ਤੇ ਪਦਮ ਸ਼੍ਰੀ ਹੈ, ਉਹ ਕਲਾ ਵਾਸਤੇ। ਅਸੀਂ ਪੰਜਾਬ ਦੇ ਵਿੱਚ ਪਾਤਰ ਅਵਾਰਡ ਸ਼ੁਰੂ ਕਰਾਂਗੇ। 7ਵੀਂ 8ਵੀਂ ਕਲਾਸ ਤੋਂ ਬੱਚੇ ਬੀਏ ਤੱਕ ਦੇ, ਉਹਨਾਂ ਦਾ ਕੰਪੀਟੀਸ਼ਨ ਕਰਵਾਇਆ ਕਰਾਂਗੇ ਕਿ ਪਾਤਰ ਸਾਹਿਬ ਤੋਂ ਪ੍ਰਭਾਵਿਤ ਹੋ ਕੇ ਸ਼ਾਇਰੀ ਲਿਖਣ, ਕਵਿਤਾਵਾਂ ਲਿਖਣ, ਤੇ ਜਿਹੜਾ ਫਸਟ ਆਊਗਾ, ਜਿਹੜਾ ਪਾਤਰ ਅਵਾਰਡੀ ਹੋਊਗਾ ਹਰੇਕ ਸਾਲ, ਉਹਨੂੰ 1,01,000 ਰੁਪਈਆ ਤੇ ਨਾਲ ਪ੍ਰਸ਼ੰਸਾ ਪੱਤਰ ਤੇ ਹੋਰ ਸਾਰੀਆਂ ਸਹੂਲਤਾਂ ਸਰਕਾਰੀ ਮਿਲਣਗੀਆਂ।
ਇਹ ਸੂਬੇ ਲੈਵਲ ਤੇ ਹੋਏਗਾ, ਜ਼ਿਲ੍ਹੇ ਲੈਵਲ?
ਸਟੇਟ ਲੈਵਲ ਤੇ।
ਮਾਨ ਸਾਹਿਬ, ਇਰਸ਼ਾਦ ਕਾਮਿਲ ਨੇ ਗੱਲ ਕਹੀ ਹੈ ਕਿ ਜਿਹੜੀ ਸੋਚ ਛੱਡ ਕੇ ਗਏ ਨੇ, ਜਿਹੜੀ ਵਿਰਾਸਤ ਛੱਡ ਕੇ ਗਏ ਨੇ, ਪਾਤਰ ਅਵਾਰਡ ਤੁਸੀਂ ਸ਼ੁਰੂਆਤ ਘੋਸ਼ਣਾ ਕਰਤੀ ਹੈ, ਤੁਹਾਨੂੰ ਲੱਗਦਾ ਕਿ ਬਹੁਤ ਵੱਡਾ ਹੁਲਾਰਾ ਹੈ?
ਦੇਖੋ, ਇਹ ਤਾਂ ਪਾਤਰ ਅਵਾਰਡ ਤਾਂ ਇੱਕ ਛੋਟੀ ਚੀਜ਼ ਹੈ। ਮੈਂ ਕਹਿੰਦਾ ਉਹ ਜਿਹੜੀ ਸੋਚ ਛੱਡ ਕੇ ਗਏ ਨੇ, ਪਾਤਰ ਅਵਾਰਡ ਦਾ ਮਤਲਬ ਹੈ ਬੱਚਿਆਂ ਦੇ ਵਿੱਚ Surjit Patar ਨੂੰ ਪੜ੍ਹਨ ਦੀ ਪਹਿਲਾਂ ਤਾਂ, ਜਿਨ੍ਹਾਂ ਨੇ ਹਜੇ ਤੱਕ ਨਹੀਂ ਪੜ੍ਹਿਆ ਉਹ ਪੜ੍ਹਨਗੇ, ਫਿਰ ਉਹਨਾਂ ਵਾਂਗੂ ਲਿਖਣਗੇ, ਫਿਰ ਫਸਟ ਆਉਣਗੇ, ਸੈਕੰਡ ਆਉਣਗੇ, ਥਰਡ ਆਉਣਗੇ, ਅਗਲੇ ਸਾਲ ਜਿੱਤ ਜਾਣਗੇ, ਇਸ ਸਾਲ ਨਹੀਂ ਜਿੱਤੇ ਤਾਂ ਇੱਕ ਕੰਪੀਟੀਸ਼ਨ ਹੋ ਜਾਊਗਾ, ਤਾਂ ਪਾਤਰ ਸਾਹਿਬ ਦੀ ਸੋਚ ਜਿਉਂਦੀ ਰਹੇਗੀ।
ਮਾਨ ਸਾਹਿਬ, ਤੁਹਾਡਾ ਜਦੋਂ ਸਪੀਚ ਸੁਣਦੇ ਆ, ਅਕਸਰ ਤੁਹਾਡੇ ਕਹਿ ਲਈਏ ਕਿ ਭਾਸ਼ਣਾਂ ਦੇ ਵਿੱਚ।